ਸਿੱਖ ਜੋੜੇ ਦਾ ਕਮਾਲ, ਰਚ ਦਿੱਤਾ ਇਤਿਹਾਸ। ਕੀਤਾ ਕੁਝ ਅਜਿਹਾ ਜੋ ਅੱਜ ਤੱਕ ਕਦੇ ਨਹੀਂ ਹੋਇਆ। ਐਂਟਾਰਕਟਿਕਾ ਦੀ ਚੋਟੀ ਤੇ ਲਹਿਰਾਇਆ ਨਿਸ਼ਾਨ ਸਾਹਿਬ।
ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ dainiksavera। ਲੋਕ ਆਪਣਾ ਟੀਚਾ ਪਾਉਣ ਦੇ ਲਈ ਕਈ-ਕਈ ਸਾਲ ਕੋਸ਼ਿਸ਼ ਕਰਦੇ ਹਨ ਤੇ ਜੋ ਵਿਅਕਤੀ ਸੱਚੇ ਦਿਲੋਂ ਲਗਨ ਦੇ ਨਾਲ ਮਿਹਨਤ ਕਰਦੇ ਨੇ, ਉਹਨਾਂ ਨੂੰ ਇੱਕ ਨਾ ਇੱਕ ਦਿਨ ਉਹਨਾਂ ਦੀ ਮੰਜ਼ਿਲ ਹਾਸਲ ਹੋ ਜਾਂਦੀ ਹੈ। ਇਸੇ ਤਰ੍ਹਾਂ ਸਿੱਖ ਜੋੜੇ ਨੇ ਅੰਟਾਰਕਟਿਕਾ ਦੀ ਸਭ ਤੋਂ ਉੱਚੀ ਚੋਟੀ ਨੂੰ ਸਰ ਕਰ ਲਿਆ। ਸਿੱਖ ਜੋੜੇ ਨੇ ਅਜਿਹਾ ਕੁਝ ਕੀਤਾ ਹੈ ਜੋ ਪਹਿਲਾਂ ਕਦੇ ਨਹੀਂ ਹੋਇਆ। ਇਸ ਸਿੱਖ ਜੋੜੇ ਨੇ ਨਿਸ਼ਾਨ ਸਾਹਿਬ ਨੂੰ ਦੁਨੀਆ ਦੀ ਸਿਖਰ ਦੀਆਂ ਚੋਟੀਆਂ ਵਿੱਚੋਂ ਇੱਕ ਉੱਤੇ ਲਹਿਰਾਇਆ ਹੈ। ਇਸ ਸਿੱਖ ਜੋੜੇ ਨੇ ਮਾਊਂਟ ਐਵਰੈਸਟ ਉੱਤੇ ਵੀ ਚੜ੍ਹਨ ਵਾਲੇ ਪਹਿਲੇ ਵਿਆਹੁਤਾ ਜੋੜੇ ਦੇ ਵਜੋਂ ਇਤਿਹਾਸ ਰਚਿਆ ਹੈ। ਇਹ ਪਹਿਲਾ ਵਿਆਹੁਤਾ ਸਿੱਖ ਜੋੜਾ ਹੈ ਜਿਸ ਨੇ ਮਿਸ਼ੀਗਨ ਤੋਂ ਆ ਕੇ ਮਾਊਂਟ ਐਵਰੈਸਟ ਚੋਟੀ ਉੱਤੇ ਪਹੁੰਚ ਕੇ ਨਿਸ਼ਾਨ ਸਾਹਿਬ ਲਹਿਰਾਇਆ। ਕਾਬਿਲੇ ਗੌਰ ਹੈ ਕਿ ਹਰਪ੍ਰੀਤ ਅਤੇ ਨਵਨੀਤ ਚੀਮਾ ਸਾਲ ਦੋ ਹਜ਼ਾਰ ਉੱਨੀ ਤੋਂ ਪਹਾੜੀਆਂ ਉੱਤੇ ਚੜ੍ਹ ਰਹੇ ਨੇ ਤੇ ਹੁਣ ਇਸ ਸਿੱਖ ਜੋੜੇ ਹਰਪ੍ਰੀਤ ਸਿੰਘ ਚੀਮਾ ਅਤੇ ਨਵਨੀਤ ਕੌਰ ਚੀਮਾ ਨੇ ਅੰਟਾਰਕਟਿਕਾ ਦੇ ਵਿੱਚ ਸਥਿਤ ਸਭ ਤੋਂ ਉੱਚੀ ਚੋਟੀ ਮਾਊਂਟ ਵਿੰਸਰ ਦੀ ਚੜ੍ਹਾਈ ਸਰ ਕੀਤੀ ਹੈ ਅਤੇ ਇਸ ਦੇ ਸਿਖਰ ਤੇ ਨਿਸ਼ਾਨ ਸਾਹਿਬ ਲਹਿਰਾਇਆ ਹੈ। ਹਰਪ੍ਰੀਤ ਸਿੰਘ ਲੁਧਿਆਣਾ ਦਾ ਰਹਿਣ ਵਾਲਾ ਹੈ, ਹਾਲਾਂਕਿ ਹੁਣ ਉਹ ਅਮਰੀਕਾ ਦੇ ਵਿੱਚ ਸੈਟਲ ਹਨ। ਦੋਵੇਂ ਪਤੀ ਪਤਨੀ ਹੀ ਪਰਬਤਾਰੋਹੀ ਅਤੇ ਚੜ੍ਹਾਈਆਂ ਚੜ੍ਹਨ ਦੇ ਸ਼ੌਕੀਨ ਹਨ ਤੇ ਇਸੇ ਸ਼ੌਂਕ ਦੇ ਨਾਲ ਉਹਨਾਂ ਨੇ ਹੁਣ ਮਾਊਂਟ ਐਵਰੈਸਟ ਤੋਂ ਬਾਅਦ ਐਂਟਾਰਕਟਿਕਾ ਦੀ ਚੋਟੀ ਮਾਊਂਟ ਵਿੰਸਰ ਨੂੰ ਵੀ ਸਰ ਕਰ ਲਿਆ। ਹਰਪ੍ਰੀਤ ਸਿੰਘ ਤੇ ਨਵਨੀਤ ਕੌਰ ਵੱਲੋਂ ਜੋ ਕੀਤਾ ਗਿਆ ਹੈ, ਇਹ ਸ਼ਲਾਘਾਯੋਗ ਹੈ। ਉੱਥੇ ਹੀ ਬਠਿੰਡਾ ਤੋਂ ਸਾਂਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਦੋਵਾਂ ਨੂੰ ਵਧਾਈਆਂ ਦਿੱਤੀਆਂ ਨੇ। ਉਹਨਾਂ ਕਿਹਾ ਕਿ ਇਸ ਜੋੜੇ ਦੀ ਸਾਹਸੀ ਭਾਵਨਾ, ਜੋ ਪਹਿਲਾਂ ਵੀ ਮਾਊਂਟ ਐਵਰੈਸਟ ਦੀ ਚੜ੍ਹਾਈ ਕਰ ਚੁੱਕੀ ਹੈ, ਭਾਈਚਾਰੇ ਦੇ ਲਈ ਪ੍ਰੇਰਨਾ ਸਰੋਤ ਹੈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਵਿਆਹ ਤੋਂ ਬਾਅਦ ਸੁਪਨੇ ਖਤਮ ਹੋ ਜਾਂਦੇ ਨੇ, ਪਰ ਜੇਕਰ ਇਹ ਚੰਗਾ ਜੀਵਨ ਸਾਥੀ ਮਿਲੇ ਤਾਂ ਮਿਲ ਕੇ ਸੁਪਨੇ ਵੀ ਪੂਰੇ ਕੀਤੇ ਜਾ ਸਕਦੇ ਨੇ। ਉੱਥੇ ਹੀ ਇਸ ਸਿੱਖ ਜੋੜੇ ਨੇ ਵੀ ਇੱਕ ਮਿਸਾਲ ਪੇਸ਼ ਕੀਤੀ ਹੈ, ਜਿੱਥੇ ਇਹ ਦੋਵੇਂ ਹੀ ਪਰਬਤਾਰੋਹੀ ਸਨ ਤੇ ਦੋਵਾਂ ਨੇ ਮਿਲ ਕੇ ਪਹਿਲਾਂ ਮਾਊਂਟ ਐਵਰੈਸਟ ਤੇ ਹੁਣ ਐਂਟਾਰਕਟਿਕਾ ਦੀ ਚੋਟੀ ਮਾਊਂਟ ਵਿੰਸਰ ਨੂੰ ਸਰ ਕਰ ਲਿਆ ਤੇ ਇਹਨਾਂ ਚੋਟੀਆਂ ਤੇ ਨਿਸ਼ਾਨ ਸਾਹਿਬ ਨੂੰ ਵੀ ਲਹਿਰਾਇਆ ਹੈ।